ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera TV ਤੇ ਪ੍ਰੋਫੈਟ ਬਜਿੰਦਰ ਸਿੰਘ ਦੇ ਉੱਤੇ ਮਾਮਲਾ ਦਰਜ ਕੀਤਾ ਗਿਆ। ਕਪੂਰਥਲਾ ਦੀ ਇੱਕ ਲੜਕੀ ਹੈ ਜਿਸ ਨੇ ਮਾਮਲਾ ਦਰਜ ਕਰਵਾਇਆ ਤੇ ਇਸ ਵੇਲੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਤਾਜਪੁਰ ਵਾਲੇ ਪਾਸੇ ਜਿਹੜੀ ਜਲੰਧਰ ਤੋਂ ਨਕੋਦਰ ਵੱਲ ਨੂੰ ਸੜਕ ਜਾਂਦੀ ਹੈ, ਪੂਰੀ ਤਰ੍ਹਾਂ ਨਾਲ ਜਾਮ ਕਰ ਦਿੱਤੀ ਗਈ ਹੈ। ਸਾਡੇ ਨਾਲ ਜਸਪਾਲ ਮਸੀਹ ਹੈਗੇ ਨੇ, ਗੱਲਬਾਤ ਕਰਦੇ। ਸਰ, ਕਿਵੇਂ ਦੇਖਦੇ ਹੋ ਪ੍ਰੋਫੈਟ ਬਜਿੰਦਰ ਸਿੰਘ ਦੇ ਉੱਤੇ ਜਿਹੜਾ ਪਰਚਾ ਦਰਜ ਕੀਤਾ ਗਿਆ, ਨਜਾਇਜ਼ ਤੁਹਾਡੇ ਵੱਲੋਂ ਕਿਹਾ ਗਿਆ ਨਜਾਇਜ਼ ਪਰਚਾ ਹੈਗਾ?
ਬਿਲਕੁਲ ਇਹ ਨਜਾਇਜ਼ ਪਰਚਾ ਹੋਇਆ ਵਾ, ਕਿਉਂਕਿ ਉਹ ਜਿਹੜੀ ਲੜਕੀ ਉਹ ਬਿਆਨ ਦੇ ਰਹੀ ਆ। ਅੱਜ ਤੋਂ ਇਹ ਪਰਚੇ ਦੀ ਗੱਲ ਕਿੱਥੋਂ ਸ਼ੁਰੂ ਹੁੰਦੀ ਆ? 12 ਦਸੰਬਰ ਨੂੰ ਅੱਜ ਇਹ ਜਿਹੜਾ ਰੋਸ ਧਰਨਾ ਲੱਗਾ ਵਾ ਆ ਲਾਂਬੜੇ ਥਾਣੇ ਦੇ ਵਿੱਚ, ਆਏ ਦਿਨ ਪਿਛਲੇ 2.5-3 ਸਾਲ ਤੋਂ ਵਿਜੇ ਮੰਡਵਲ ਨਾਂ ਦਾ ਵਿਅਕਤੀ ਆ ਚੰਡੀਗੜ੍ਹ ਦਾ, ਨਾਲ ਉਹਦਾ ਬੇਟਾ ਵਾ ਚੰਦਨ ਸੋਨੀ, ਉਹ ਆਏ ਦਿਨ ਜਿਹੜਾ YouTube ਤੇ ਪ੍ਰੋਫੈਟ ਬਜਿੰਦਰ ਸਿੰਘ ਦੇ ਖਿਲਾਫ ਰੋਜ਼ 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 ਕੋਈ ਨਾ ਕੋਈ ਨਾ ਖਿਲਾਫ ਉਹਨਾਂ ਸ਼ਾਨ ਦੇ ਖਿਲਾਫ ਟਿੱਪਣੀਆਂ ਕਰ ਰਹੇ ਸੀ, ਪਾ ਰਹੇ ਸੀ।
ਟਿੱਪਣੀਆਂ ਕਰ ਰਹੇ ਹੋ।
ਸਾਡੀਆਂ ਦਰਖਾਸਤਾਂ ਬਾਰ-ਬਾਰ ਦਰਖਾਸਤਾਂ ਦੇਣ ਦੇ ਬਾਵਜੂਦ ਵੀ ਪ੍ਰਸ਼ਾਸਨ ਦੇ ਕੰਨ ਤੇ ਕੋਈ ਜੂੰ ਨਹੀਂ ਸਰਕੀ। ਅਗਰ ਜਿੱਥੇ ਇਹ ਪਰਚਾ ਕਰਾ ਹੀ ਲਿਆ, ਪਰਚਾ ਹੋਇਆ ਤੇ ਇੱਥੋਂ ਦੀ ਜਿਹੜੀ ਆ ਜਲੰਧਰ ਦਿਹਾਤੀ ਪੁਲਿਸ ਨੇ ਅੱਜ ਤੱਕ ਦੋਸ਼ੀਆਂ ਨੂੰ ਫੜਿਆ ਨਹੀਂ, ਔਰ ਉਹ ਦੋਸ਼ੀ ਫੜੇ ਹੁੰਦੇ ਤੇ ਆ ਜਿਹੜਾ ਪ੍ਰੋਫੈਟ ਜੀ ਦਾ ਪਰਚਾ ਹੁੰਦਾ, ਨਾ ਇਹ ਕਹਾਣੀ ਤਿਆਰ ਹੁੰਦੀ ਤੇ ਨਾ ਲਿਖੀ ਜਾਂਦੀ।
ਜਸਪਾਲ ਜੀ, ਇੱਕ ਚੀਜ਼ ਮੈਂ ਕਲੀਅਰ ਕਰਨਾ ਚਾਹੁੰਦਾ ਕਿ ਜਿਹੜਾ ਪ੍ਰੋਫੈਟ ਜੀ ਦੇ ਪਰਚਾ ਹੋਇਆ, ਇਹ ਕਿਤੇ ਨਾ ਕਿਤੇ ਇੱਕ ਜਿਹੜੀ ਚੋਰੀ ਹੋਈ ਸੀਗੀ ਤਾਜਪੁਰ ਚਰਚ ਦੇ ਵਿੱਚ, ਕਿਸੇ ਉਸ ਨਾਲ ਰਿਲੇਟਡ ਨਹੀਂ ਹੈਗਾ?
ਜੀ ਬਿਲਕੁਲ ਜੀ ਬਿਲਕੁਲ, ਇਸੇ ਥਾਣੇ ਦੇ ਵਿੱਚ ਜਿਹੜੀ ਉਹ ਲੜਕੀ ਦੇ ਖਿਲਾਫ ਜੋ ਕੋਈ ਇੱਥੇ ਗਲਤੀ ਕੀਤੀ ਸੀ, ਇਹ ਇਸ ਚਰਚ ਕਮੇਟੀ ਵੱਲੋਂ ਜਿਹੜੀ ਆ ਉਹਦੇ ਵਿੱਚ ਜਿਹੜੀ ਉਹਨਾਂ ਦਰਖਾਸਤ ਦਿੱਤੀ ਗਈ ਔਰ ਉਹਨਾਂ ਜੋ ਕੀਤੀ ਗਲਤੀ ਤੋਂ ਬਾਹਰ ਕੱਢਿਆ ਗਿਆ ਸੀ ਜਿਹੜਾ। ਇਸ ਕਰਕੇ ਇਹ ਸਾਰੇ ਉਹ ਲੋਕ ਹੀ ਆ, ਜਿਵੇਂ ਰੋਕੀ ਬਾਦਸ਼ਾਹ ਆਇਆ ਵਾ, ਰੋਕੀ ਬਾਦਸ਼ਾਹ ਨਾਲ ਵੀ ਪਹਿਲਾਂ ਜਿਹੜੇ ਜਿਨ੍ਹਾਂ ਨੇ ਇੱਕ ਦੋ ਦਿਨ ਪਹਿਲਾਂ ਉੱਥੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਨੇ ਪਹਿਲਾਂ ਜਿਹੜਾ ਵਾ ਪ੍ਰੋਫਟ ਜੀ ਤੇ ਪਰਚਾ ਦਰਜ ਕਰਾਇਆ। ਹੁਣ ਇਹ ਸਾਰੇ ਉਹ ਲੋਕ ਇਕੱਠੇ ਹੋ ਗਏ ਜਿਹੜੇ ਪ੍ਰੋਫਟ ਜੀ ਦੇ ਵਿਰੋਧੀ ਆ, ਨਿੱਜੀ ਉਹਨਾਂ ਦੀ ਸ਼ਾਨ ਤੋਂ ਜਿਹੜੇ ਆ ਜਲਦੇ ਆ, ਜੈਲਸ ਕਰਦੇ ਆ, ਔਰ ਇਹ ਮਸੀਹ ਵਿਰੋਧੀ ਲੋਕ ਆ ਜਿਹੜੇ ਪ੍ਰਭੂ ਯਿਸੂ ਮਸੀਹ ਨੂੰ ਔਰ ਮਸੀਹ ਭਾਈਚਾਰੇ ਨੂੰ ਜਿਹੜਾ ਵਾ ਪੰਜਾਬ ਦੇ ਵਿੱਚ ਪ੍ਰਫੁੱਲਤ ਨਹੀਂ ਹੋਣ ਦੇਣਾ ਚਾਹੁੰਦੇ ਔਰ ਉਹਨਾਂ ਨੂੰ ਬਦਨਾਮ ਕਰ ਰਹੇ। ਇਹ ਲੋਕ ਸਾਰੇ ਉਹਨਾਂ ਦਾ ਟੋਲਾ ਵਾ। ਔਰ ਮੇਰੀ ਇਹੋ ਬੇਨਤੀ ਆ ਤੁਹਾਡੇ ਮਾਧਿਅਮ ਤੋਂ ਮੁੱਖ ਮੰਤਰੀ ਪੰਜਾਬ ਔਰ ਪੰਜਾਬ ਦੇ ਜਿਹੜੇ ਡੀਜੀਪੀ ਸ਼੍ਰੀ ਗੌਰਵ ਯਾਦਵ ਨੂੰ ਬੇਨਤੀ ਆ ਕਿ ਇਹ ਜਿਹੜਾ ਝੂਠਾ ਪਰਚਾ ਜੋ ਕੀਤਾ ਗਿਆ ਵਾ ਪ੍ਰੋਫਟ ਬਜਿੰਦਰ ਸਿੰਘ ਹੋਰਾਂ ਤੇ ਉਹਨਾਂ ਟੀਮ ਤੇ, ਇਹਨੂੰ ਤੁਰੰਤ ਰੱਦ ਕੀਤਾ ਜਾਏ ਤਾਂ ਕਿ ਜਿਹੜਾ ਕਿ ਮਸੀਹ ਭਾਈਚਾਰੇ ਨੂੰ ਇਨਸਾਫ ਦਿੱਤਾ ਜਾਏ। ਅਗਰ ਇਹ ਨਹੀਂ ਹੁੰਦਾ ਤੇ 12 ਤਰੀਕ ਨੂੰ ਜਿਹੜੀ ਬੰਦ ਦੀ ਕਾਲ ਅਸੀਂ 25 ਤਰੀਕ ਨੂੰ ਜਿਹੜਾ ਧਰਨਾ ਲਾਇਆ ਸੀ ਜਲੰਧਰ, ਜਿਹੜਾ ਪੁਲਿਸ ਕਮਿਸ਼ਨਰ ਦੇ ਦਫ਼ਤਰ ਦੇ ਵਿਖੇ ਕਾਲ ਦਿੱਤੀ ਸੀ, ਉਹ ਕਾਲ ਸਾਡੀ ਬਰਕਰਾਰ ਰਹੇਗੀ। ਉਸੇ ਤਰ੍ਹਾਂ ਪੰਜਾਬ ਬੰਦ ਦੀ ਕਾਲ ਜਿਹਦੇ ਵਿੱਚ ਸਰਵ ਸਮਾਜ ਦੇ ਲੋਕ ਆਣਗੇ, ਵਾਲਮੀਕੀ ਭਾਈਚਾਰੇ ਦੇ, ਮਜ਼੍ਹਬੀ ਸਿੱਖ ਭਾਈਚਾਰੇ ਦੇ, ਕ੍ਰਿਸਚਨ ਭਾਈਚਾਰੇ, ਸਰਵ ਸਮਾਜ ਦੇ ਲੋਕ ਸਾਡੇ ਨਾਲ ਆ। ਔਰ ਵਾਲਮੀਕੀ ਭਾਈਚਾਰੇ ਦਾ ਜੋ ਧੱਕਾ ਹੋ ਰਿਹਾ, ਦਲਿਤਾਂ ਨਾਲ ਧੱਕਾ ਹੋ ਰਿਹਾ, ਇਹ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਪੰਜਾਬ ਬੰਦ ਕੀਤਾ ਜਾਵੇਗਾ।
ਜਸਪਾਲ ਹੋਰਾਂ ਨੇ ਕਲੀਅਰ ਕਰਤਾ ਕਿ ਜੇ ਪਰਚਾ ਰੱਦ ਨਹੀਂ ਹੁੰਦਾ ਤੇ 12 ਤਰੀਕ ਨੂੰ ਪੰਜਾਬ ਬੰਦ ਦੀ ਕਾਲ ਜਿਹੜੀ ਹੈਗੀ ਆ ਉਹ ਦਿੱਤੀ ਜਾਣੀ ਹੈ। ਪਰ ਫਿਲਹਾਲ ਇਸ ਵੇਲੇ ਸੜਕ ਜਿਹੜੀ ਹੈਗੀ ਨਕੋਦਰ ਤੋਂ ਜਿਹੜੀ ਜਲੰਧਰ ਨੂੰ ਆਉਂਦੀ ਹੈ ਜਾਂ ਜਲੰਧਰ ਤੋਂ ਜਿਹੜੀ ਨਕੋਦਰ ਨੂੰ ਜਾਂਦੀ ਆ, ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤੀ ਗਈ ਹੈ। ਔਰ ਇਹ ਤਸਵੀਰਾਂ ਆਪਣੇ ਆਪ ਮੁਹਾਰੇ ਆਪ ਬਿਆਨ ਕਰਦੀਆਂ ਨੇ ਕਿ ਜਿਹੜਾ ਪਰਚਾ ਹੋਇਆ ਉਹ ਸਰਾਸਰ ਗਲਤ ਹੈ, ਉਸ ਨੂੰ ਤੁਰੰਤ ਪ੍ਰਭਾਵ ਦੇ ਨਾਲ ਰੱਦ ਕੀਤਾ ਜਾਵੇ। ਬਿਲਕੁਲ ਇਸੇ ਚਰਚ ਦੇ ਅਨੁਯਾਈ ਜਿਹੜੇ ਹੈਗੇ ਨੇ ਹੋਰ ਵੀ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ। ਸਰ, ਕਿਵੇਂ ਦੇਖਦੇ ਹੋ ਜਿਹੜਾ ਪਰਚਾ ਹੋਇਆ? ਮੈਂ ਪਹਿਲਾਂ ਵੀ ਗੱਲਬਾਤ ਕੀਤੀ, ਕਹਿੰਦੇ ਸਰਾਸਰ ਨਜਾਇਜ਼ ਪਰਚਾ ਹੈਗਾ ਔਰ ਇਸ ਨੂੰ 3 ਸਾਲ ਪਹਿਲਾਂ ਜਿਹੜੀ ਘਟਨਾ ਇਸੇ ਤਾਜਪੁਰ ਚਰਚ ਦੇ ਵਿੱਚ ਵਾਪਰੀ ਸੀਗੀ ਚੋਰੀ ਦੀ, ਉਸ ਨਾਲ ਜੋੜਿਆ ਜਾ ਰਿਹਾ।
ਮੈਂ John Kotli, president Apostle Paul Sukhpal Rana church, ਔਰ ਮੇਰੇ ਨਾਲ ਮੇਰੇ ਛੋਟਾ ਵੀਰ ਪ੍ਰਧਾਨ ਜੀ ਸ਼ਮਸ਼ੇਰ ਜੀ ਨੇ। ਔਰ ਮੈਂ ਦੱਸਣਾ ਚਾਹੁੰਦਾ ਕਿ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਆ, ਇਹ ਕੋਈ ਪਹਿਲੀ ਸਾਡੇ ਨਾਲ ਧੱਕੇਸ਼ਾਹੀ ਵਾਲੀ ਘਟਨਾ ਨਹੀਂ ਹੈ, ਕਿਉਂਕਿ ਪੰਜਾਬ ਪੁਲਿਸ ਨੇ ਸ਼ਾਇਦ ਤਹੱਈਆ ਹੀ ਕੀਤਾ ਹੋਇਆ ਕਿ ਮਸੀਹ ਭਾਈਚਾਰੇ ਨੂੰ ਹਮੇਸ਼ਾ ਡੋਮੀਨੇਟ ਕਰਨਾ ਹੈ, ਇਹਨਾਂ ਨੂੰ ਹਮੇਸ਼ਾ ਡਾਊਨ ਕਰਨਾ ਹੈ। ਇਹ ਜਿਹੜਾ ਪਰਚਾ ਬਿਨਾਂ ਇਨਵੈਸਟੀਗੇਸ਼ਨ ਦੇ ਕੀਤਾ ਗਿਆ, ਆਨਨ ਫਾਨਨ ਦੇ ਵਿੱਚ ਜਿਹੜਾ ਪਰਚਾ ਕੀਤਾ ਗਿਆ, ਸਾਡੀ ਇਹ ਪੁਰਜ਼ੋਰ ਅਪੀਲ ਹੈ ਡੀਜੀਪੀ ਸਾਹਿਬ ਸ਼੍ਰੀਮਾਨ ਗੌਰਵ ਯਾਦਵ ਜੀ ਕੋਲੋਂ ਕਿ ਇਹਨੂੰ ਰੀਇਨਵੈਸਟੀਗੇਸ਼ਨ ਕਰਕੇ ਜਿੱਥੇ ਸੱਚਾਈ ਹੈ, ਮਤਲਬ ਇਹ ਪਰਚਾ ਜਿਹੜਾ ਰੀਇਨਵੈਸਟੀਗੇਸ਼ਨ ਕੀਤਾ ਜਾਵੇ ਔਰ ਤੱਥਾਂ ਦੇ ਆਧਾਰ ਤੇ ਜਿਹੜਾ ਇਹਦੀ ਇਨਵੈਸਟੀਗੇਸ਼ਨ ਕੀਤੀ ਜਾਏ। ਆਨਨ ਫਾਨਨ ਦੇ ਵਿੱਚ ਪਰਚਾ ਦਰਜ ਕਰਨਾ, ਮੈਂ ਸਮਝਦਾ ਕਿ ਇਹ ਪ੍ਰੋਫਟ ਬਜਿੰਦਰ ਜੀ ਨਾਲ ਧੱਕਾ ਨਹੀਂ, ਇਹ ਸਮੁੱਚੇ ਮਸੀਹ ਸਮਾਜ ਦੇ ਨਾਲ ਧੱਕਾ।
ਮੈਂ ਇੱਕ ਚੀਜ਼ ਜਾਣਨੀ ਚਾਹੁੰਦਾ ਕੋਟਲੀ ਸਾਹਿਬ ਕਿ ਜਿਹੜਾ ਪਰਚਾ ਦਰਜ ਹੋਇਆ, ਇਹ ਘਟਨਾ 3 ਸਾਲ ਪੁਰਾਣੀ ਹੈ, ਕੀ ਗੱਲ ਇੰਨਾ ਵਕਵਾ ਕਿਉਂ, ਇੰਨਾ ਡਿਸਟੈਂਸ ਕਿਉਂ?
ਅਸੀਂ ਖੁਦ ਇਸ ਚੀਜ਼ ਤੋਂ ਹੈਰਾਨ ਪਰੇਸ਼ਾਨ ਆ ਕਿ ਅਗਰ ਇਹ 3 ਸਾਲ ਪਹਿਲੇ ਅਗਰ ਕੋਈ ਇਸ ਤਰੀਕੇ ਦੀ ਘਟਨਾ ਹੋਈ ਸੀ ਤੇ ਪੁਲਿਸ ਨੇ ਜਾਂ ਉਸ ਲੜਕੀ ਨੇ ਜਾਂ ਪ੍ਰਸ਼ਾਸਨ ਨੇ ਇਮੀਡੀਏਟਲੀ ਐਕਸ਼ਨ ਕਿਉਂ ਨਹੀਂ ਲਿਆ? ਕਿਉਂਕਿ ਹੌਲੀ ਹੌਲੀ ਜਿਹੜੀ ਕਨਸਪੀਰੇਸੀ ਵੱਧਦੀ ਜਾ ਰਹੀ ਹੈ, ਜਿਹੜਾ ਆ ਪ੍ਰਸ਼ਾਸਨ ਵੱਲੋਂ ਜਾਤ ਪਾਤ ਦਾ ਜਿਹੜਾ ਆ ਬੜਾ ਇੱਕ ਡਿਫਰੈਂਸ਼ੀਏਟ ਤਰੀਕੇ ਦੇ ਨਾਲ ਜਿਹੜਾ ਸਾਨੂੰ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਸਿੱਟਾ ਉਹੀ ਹੈ ਕਿ ਇਸ ਨਤੀਜਾ ਇਹੀ ਹੈ ਕਿ ਇਹਨੂੰ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਸਾਡੇ ਮਸੀਹ ਭਾਈਚਾਰੇ ਨੂੰ ਡਾਊਨ ਕਰਕੇ, ਨੀਵਾਂ ਕਰਕੇ ਦਿਖਾਉਣ ਦੀ ਸਾਜ਼ਿਸ਼ ਨਾਲ ਜਿਹੜਾ ਪੰਜਾਬ ਪੁਲਿਸ ਨੇ ਪਰਚਾ ਕੀਤਾ ਹੈ। ਔਰ ਤੁਸੀਂ ਦੇਖ ਰਹੇ ਹੋ ਕਿ ਅੱਜ ਦਾ ਜਿਹੜਾ ਇਕੱਠ ਹੈ, ਇਹ ਇੱਕ ਸ਼ੁਰੂਆਤ ਹੈ। ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਲੰਬੇ, ਚਾਹੇ ਸਾਨੂੰ ਇੱਕ ਮਹੀਨਾ ਬੈਠਣਾ ਪਵੇ, ਇੱਕ ਸਾਲ ਬੈਠਣਾ ਪਵੇ, ਲਗਾਤਾਰ ਜਦ ਤੱਕ ਸਾਨੂੰ ਬਣਦਾ ਮਾਨ ਨਹੀਂ ਦਿੱਤਾ ਜਾਏਗਾ, ਝੂਠੇ ਪਰਚੇ ਕੈਂਸਲ ਨਹੀਂ ਕੀਤੇ ਜਾਣਗੇ, ਤਦ ਤੱਕ ਸਾਡੇ ਨਿਰੰਤਰ ਇਸ ਤਰੀਕੇ ਦੇ ਧਰਨੇ ਜਾਰੀ ਰਹਿਣਗੇ।
ਮੰਗ ਕੀ ਆ?
ਮੰਗ ਸਾਡੀ ਇਹੀ ਹੈ ਕਿ ਜਿੱਥੇ ਜਿੱਥੇ ਮਸੀਹ ਭਾਈਚਾਰੇ ਦੇ ਨਾਲ ਧੱਕਾ ਹੋਇਆ, ਚਾਹੇ ਪ੍ਰੋਫਟ ਬਜਿੰਦਰ ਜੀ ਦੇ ਉਹਨਾਂ ਦੇ ਜਿਹੜਾ ਪਰਚਾ ਦਰਜ ਹੋਇਆ, ਇਹਨੂੰ ਫੌਰੀ ਤੌਰ ਤੇ ਰੀਇਨਵੈਸਟੀਗੇਸ਼ਨ ਕਰਕੇ ਪਰਚਾ ਕੈਂਸਲ ਹੋਣਾ ਚਾਹੀਦਾ। ਔਰ ਜਿੱਥੇ ਜਿੱਥੇ ਅੰਮ੍ਰਿਤਸਰ ਦੇ ਵਿੱਚ ਵੀ ਡੱਡੂਆਣੇ ਚਰਚ ਤੇ ਵੀ ਹਮਲਾ ਆਈ, ਉਹਦੇ ਵਿੱਚ ਦੋਸ਼ੀ, ਕਿਉਂਕਿ ਉੱਥੇ ਇੱਕ ਐਸਪੀ ਮੈਡਮ ਜਿਹੜੇ ਸੀਗੇ ਉਹ ਇਸ ਚੀਜ਼ ਦੀ ਇਨਵੈਸਟੀਗੇਸ਼ਨ ਕਰ ਰਹੇ ਸੀ, ਉਹਨਾਂ ਦੀ ਢਿੱਲੀ ਤੇ ਸਿੱਲੀ ਕਾਰਗੁਜ਼ਾਰੀ ਕਾਰਨ ਉਹ ਨਿਹੰਗ ਸਿੰਘ ਗ੍ਰਿਫਤਾਰ ਨਹੀਂ ਹੋ ਸਕੇ।
ਸੋ ਇਸ ਕਰਕੇ ਉਹ ਜਿੱਦਾਂ ਨਜਾਇਜ਼ ਤੌਰ ਤੇ ਮਤੇ ਤਰਨ ਤਾਰਨ ਵਿੱਚ ਪਾਏ ਗਏ ਆ, ਉਹਨਾਂ ਦੇ ਖਿਲਾਫ ਵੀ ਅਸੀਂ ਕੰਪਲੇਂਟ ਕੀਤੀ ਹੈ। ਕਹਿਣ ਦਾ ਭਾਵ ਇਹ ਕਿ ਸਾਨੂੰ ਇਨਸਾਫ ਮਿਲਦਾ ਜਿਹੜਾ ਕਿਤੇ ਨਜ਼ਰ ਨਹੀਂ ਆਉਂਦਾ, ਮਜਬੂਰ ਵਸ ਸਾਨੂੰ ਫਿਰ ਸੜਕਾਂ ਤੇ ਉਤਰਨਾ ਪੈਂਦਾ ਹੈ।
ਤੇ 12 ਤਰੀਕ ਦੀ ਜਿਹੜੀ ਬੰਦ ਦੀ ਕਾਲ ਦਿੱਤੀ,
ਉਹ ਡੈਫੀਨਿਟਲੀ ਸਟੈਂਡ ਬਾਏ ਆ। 12 ਤਰੀਕ ਦਾ ਜਿਹੜਾ ਇਸ ਤੋਂ ਵੀ 10 ਗੁਣਾ ਵੱਡਾ ਜਿਹੜਾ ਭਰਵਾਂ ਹੁੰਗਾਰਾ ਮਿਲੇਗਾ। ਹੋਰ ਵੀ ਅਸੀਂ ਲੋਕਾਂ ਤੱਕ ਮੈਸੇਜ ਪਹੁੰਚਾ ਕੇ ਬਹੁਤ ਵੱਡੇ ਲੈਵਲ ਤੇ ਲੋਕਾਂ ਨੂੰ ਇਕੱਠੇ ਕਰਕੇ, ਜਾਗਰੂਕ ਕਰਕੇ ਬਹੁਤ ਵੱਡੇ ਸ਼ੇਪ ਦੇ ਵਿੱਚ ਧਰਨਾ ਲਗਾਵਾਂਗੇ।
ਤਾਂ 12 ਤਰੀਕ ਦੀ ਜਿਹੜੀ ਕਾਲ ਹੈ ਉਸ ਨੂੰ ਸਟੈਂਡ ਬਾਈ ਤੇ ਰੱਖਿਆ ਗਿਆ, ਪਰ ਫਿਲਹਾਲ ਪੁਲਿਸ ਔਰ ਪ੍ਰਸ਼ਾਸਨ ਦੇ ਕੋਲ ਇੱਕ ਅਪੀਲ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਇਸ ਪਰਚੇ ਨੂੰ, ਇਸ ਮਾਮਲੇ ਨੂੰ ਰਫਾ ਦਫਾ ਰੱਦ ਕੀਤਾ ਜਾਵੇ ਤਾਂ ਜੋ ਮਸੀਹ ਭਾਈਚਾਰੇ ਨੂੰ ਇਨਸਾਫ ਮਿਲ ਸਕੇ। ਤਾਂ ਬਿਲਕੁਲ ਇਸ ਵੇਲੇ ਧਰਨਾ ਲਗਾਤਾਰ ਜਾਰੀ ਹੈਗਾ।
ਹੁਣ ਉੱਥੇ ਅੰਦਰ ਹੀ।
ਮੇਰੇ ਨਾਲ ਅਨੁਯਾਈ ਤਾਜਪੁਰ ਚਰਚ ਦੇ ਅਵਤਾਰ ਸਿੰਘ ਹੈਗੇ ਨੇ, ਗੱਲਬਾਤ ਕਰਦੇ। ਤੇ ਬਿਲਕੁਲ ਲਗਾਤਾਰ ਤਸਵੀਰਾਂ ਅਸੀਂ ਦਿਖਾ ਰਹੇ dainiksavera TV ਦੇ ਉੱਤੇ ਕਿ ਕਿਸ ਤਰ੍ਹਾਂ ਨਾਲ ਪਰਚਾ ਕੀਤਾ ਗਿਆ ਔਰ ਪਰਚਾ ਹੋਣ ਤੋਂ ਬਾਅਦ ਮਸੀਹ ਭਾਈਚਾਰੇ ਦੇ ਵਿੱਚ ਇੱਕ ਰੋਸ ਹੈ, ਰੋਸ ਤੋਂ ਬਾਅਦ ਧਰਨਾ ਪ੍ਰਦਰਸ਼ਨ ਕੀਤਾ ਗਿਆ। ਅਵਤਾਰ ਸਿੰਘ ਜੀ, ਕਿਵੇਂ ਦੇਖਦੇ ਹੋ, ਪਰਚਾ ਦਿੱਤਾ ਗਿਆ, 3 ਸਾਲ ਪੁਰਾਣਾ ਮਾਮਲਾ ਹੈ, 3 ਸਾਲ ਦਾ ਇੰਨਾ ਵਕਵਾ ਕਿਉਂ, ਇੰਨੀ ਦੇਰੀ ਕਿਉਂ?
ਸਭ ਤੋਂ ਪਹਿਲਾਂ ਮੈਂ ਤੁਹਾਡੇ ਚੈਨਲ ਰਾਹੀਂ ਔਰ ਤੁਹਾਡਾ ਧੰਨਵਾਦ ਕਰਦਾ ਔਰ ਚੈਨਲ ਰਾਹੀਂ ਦੱਸਣਾ ਚਾਹੁੰਦਾ ਹਾਂ ਵੀ ਤੁਸੀਂ ਜਿਹੜਾ ਕੁਐਸਚਨ ਕੀਤਾ ਹੈ 3 ਸਾਲ ਬਾਅਦ ਕਿਉਂ, ਇਹ ਤਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਹੈ, ਕਿਉਂਕਿ ਸਾਨੂੰ ਤੇ ਇਨਵੈਸਟੀਗੇਟ ਹੋਈ ਨਹੀਂ, ਸਾਨੂੰ ਇਨਫੋਰਮ ਹੀ ਕੋਈ ਨਹੀਂ, ਸਾਨੂੰ ਕੋਈ ਕਾਲ ਨਹੀਂ ਆਈ, ਸਾਨੂੰ ਪਤਾ ਹੀ ਕੁਛ ਨਹੀਂ।
ਨਹੀਂ, ਆਖਿਰਕਾਰ ਪੁਲਿਸ ਇਨਵੈਸਟੀਗੇਟ ਕਰ ਰਹੀ ਹੈ, ਪੁਲਿਸ ਨੇ
ਇਹ ਤਾਂ ਇੱਕ ਬਹੁਤ ਵੱਡਾ ਗੈਂਗ ਹੈ, ਬਲੈਕਮੇਲਰ ਨੇ। ਔਰ ਮੈਂ ਦੱਸਣਾ ਚਾਹੁੰਦਾ ਹਾਂ ਵੀ ਇਹ ਜਿਹੜੇ ਚੰਦਨ ਔਰ ਵਿਜੇ ਮੈਨੂਅਲ ਨਾਮ ਦੇ ਹੈੱਡ ਨੇ ਗੈਂਗ ਦੇ, ਔਰ ਉਹਨਾਂ ਦੇ ਖਿਲਾਫ 14 ਦਸੰਬਰ ਨੂੰ ਲਾਂਬੜਾ ਵਿਖੇ ਇੱਕ ਬਹੁਤ ਹੀ ਧਾਰਾਵਾਂ IPC ਲਾ ਕੇ ਧਾਰਾਵਾਂ ਦੇ ਨਾਲ ਪਰਚਾ ਹੋਇਆ। ਸਾਡੇ ਬਹੁਤ ਹੀ ਮਾਨਯੋਗ ਸਤਿਕਾਰਯੋਗ SSP ਸਾਹਿਬ ਰੂਰਲ ਜਲੰਧਰ, ਜਿਨ੍ਹਾਂ ਨੇ ਇੱਕ ਸਾਡੀ ਛੋਟੀ ਜਿਹੀ ਫਰਿਆਦ ਤੇ ਉਹਨਾਂ ਨੂੰ ਦੱਸਿਆ ਤੇ ਉਹਨਾਂ ਨੇ ਪਰਚਾ ਕੀਤਾ, ਉਹ ਐਵੀਡੈਂਸ ਦਿਖਾ ਕੇ। ਔਰ ਮੈਂ ਉਸ ਪਰਚੇ ਦੇ ਲਈ ਸਾਨੂੰ ਵਿਸ਼ਵਾਸ ਦਵਾਇਆ ਗਿਆ, SHO Vikramjit ਜੀ ਇੱਥੇ, ਉਹਨਾਂ ਨੇ ਕਿਹਾ ਜੀ ਅਸੀਂ ਗ੍ਰਿਫਤਾਰੀ ਵਾਰੰਟ ਲੈ ਲਿਆ, ਅਸੀਂ ਫੜਾਂਗੇ, ਕਿਉਂਕਿ ਜਿਹੜੇ ਹਾਈ ਅਥਾਰਟੀ ਹੈ ਉਹਨਾਂ ਨੇ ਤੇ ਜੋ ਪੇਨ ਲੈਣੀ ਸੀ ਲੈ ਕੇ ਉਹਨਾਂ ਪਰਚਾ ਕਰ ਦਿੱਤਾ, ਲੇਕਿਨ SHO ਸਾਹਿਬ ਦਾ ਫਰਜ਼ ਬਣਦਾ ਸੀ ਫਟਾਫਟ ਗ੍ਰਿਫਤਾਰੀ ਕਰਨੀ, ਉਹਨਾਂ ਨੇ ਗ੍ਰਿਫਤਾਰੀ ਨਹੀਂ ਕੀਤੀ। ਜੇ ਉਹ ਦੰਦਾਂ ਨੂੰ ਪਟਾ ਪਿਆ ਹੁੰਦਾ ਤੇ ਹੋ ਸਕਦਾ ਵੀ ਇਹ ਜਿਹੜਾ ਅੱਜ ਦਾ ਦਿਨ ਹੈ, ਇਹ ਜਿਹੜਾ ਪ੍ਰੋਟੈਸਟ ਚੱਲ ਰਿਹਾ ਇਹ ਨਾ ਹੁੰਦਾ, ਕਿਉਂਕਿ ਉਹ ਜਿਹੜਾ ਗੈਂਗ ਆ ਉਹ ਗੈਂਗ ਦੇ ਵਿੱਚ ਉਹ ਲੜਕੀ ਵੀ ਸ਼ਾਮਲ ਹੈ ਔਰ ਉਹ ਮਾਂ ਵੀ ਉਹਦੀ ਸ਼ਾਮਲ ਹੈ, ਉਹਦਾ ਘਰ ਵਾਲਾ ਵੀ ਸ਼ਾਮਲ ਹੈ, ਕਿਉਂਕਿ ਉਹਨਾਂ ਨੇ ਇੱਕ ਬਹੁਤ ਵੱਡਾ ਗੈਂਗ ਬਣਾਇਆ ਹੋਇਆ ਹੈ।
ਮੈਂ ਤੇ ਰੁਕਣਾ ਚਾਹੁੰਦਾ, ਇਹ ਗੈਂਗ ਦਾ ਕੋਈ ਇੱਕ ਪਰਸਨ, ਪਾਰਟਿਕੂਲਰ ਇੱਕ ਪਰਸਨ ਅੱਜ ਤੁਹਾਡੇ ਚਰਚ ਜਿਹੜਾ ਤਾਜਪੁਰ ਚਰਚ ਹੈਗਾ, ਉਸ ਦੀ ਰੇਕੀ ਵੀ ਕਰ ਰਿਹਾ ਸੀਗਾ, ਪੈਸੇ ਵੀ ਉਹਨੇ ਲਏ ਆ ਦੂਸਰੀ ਪਾਰਟੀ ਤੋਂ, ਦੂਜੀ ਧਿਰ ਤੋਂ।
ਉਹ ਅਸੀਂ ਕੌਨਫੀਡੈਂਸ਼ੀਅਲ ਗੱਲ ਹੈ, ਅਸੀਂ ਅਜੇ ਲੀਕ ਆਊਟ ਨਹੀਂ ਕਰਨਾ ਚਾਹੁੰਦੇ, ਬਾਅਦ ਚ ਕਰਾਂਗੇ। ਅਸੀਂ ਸਾਰਾ ਤਹਿਕੀਕਾਤ ਕਰ ਰਹੇ ਹਾਂ ਵੀ ਕੌਣ ਕੌਣ ਕੀ ਕਰ ਰਿਹਾ ਔਰ ਉਹਦੇ ਬਾਰੇ ਅਸੀਂ ਦੱਸ ਨਹੀਂ, ਓਪਨਲੀ ਨਹੀਂ ਕਰ ਰਹੇ ਅਸੀਂ, ਉਹ ਅਸੀਂ ਪੁਲਿਸ ਪ੍ਰਸ਼ਾਸਨ ਦੀ ਮਦਦ ਲੈ ਕੇ ਅਸੀਂ ਕਰਾਂਗੇ। ਔਰ ਜਦੋਂ ਅਸੀਂ ਇਹ ਪਰਚਾ ਕਰਵਾਇਆ ਔਰ ਗ੍ਰਿਫਤਾਰੀ ਲਈ ਕਿਹਾ ਗਿਆ, ਉਹ ਗ੍ਰਿਫਤਾਰੀ ਨਹੀਂ ਹੋਈ ਔਰ ਗ੍ਰਿਫਤਾਰੀ ਹੋ ਜਾਂਦੀ ਤੇ ਅੱਜ ਇਹ ਜਿਹੜਾ ਹੈ ਮੌਕਾ ਨਾ ਆਉਂਦਾ। ਉਹ ਜਦੋਂ ਲੜਕੀ ਨੇ ਝੂਠੇ ਬੇਬੁਨਿਆਦ ਇਲਜ਼ਾਮ ਲਗਾ ਕੇ ਇੱਕ ਪ੍ਰੈਸ ਕਾਨਫਰੰਸ ਕਰਕੇ ਰਾਤੋਂ ਰਾਤ ਕਾਰਵਾਈ ਕਰਵਾਉਣਾ, ਉਹ ਸਿਰਫ ਇਹ ਢਿੱਲ ਦੀ ਗੁਜ਼ਾਰੀ ਹੈ, ਢਿੱਲ ਗੁਜ਼ਾਰੀ ਹੈ। ਜੇ ਇਹਨਾਂ ਨੂੰ ਫੜ ਕੇ ਅੰਦਰ ਦਿੱਤਾ ਹੁੰਦਾ ਤੇ ਸ਼ਾਇਦ ਇਹ ਗਰੋਹ ਵੱਡਾ ਨਾ ਬਣਦਾ, ਕਿਉਂਕਿ ਇਹ ਪੰਜਾਬ ਦੇ ਹਾਲਾਤ ਖਰਾਬ ਕਰਨਾ ਚਾਹੁੰਦੇ ਆ। ਇਹ ਕੋਈ ਮਸੀਹ ਵਿਰੋਧੀ ਤਾਕਤਾਂ ਨੇ ਇਹਨਾਂ ਦੇ ਮਗਰ ਔਰ ਇਹਨਾਂ ਨੇ ਬੜੇ ਵੱਡੇ ਪੱਧਰ ਤੇ ਜਿਹੜਾ ਸਕੈਂਡਲ ਨਿਕਲਣਾ ਹੈ। ਜੇ ਪੁਲਿਸ ਇਹਨਾਂ ਦੀ ਇਨਵੈਸਟੀਗੇਸ਼ਨ ਕਰੇ, ਇਹਨਾਂ ਨੂੰ ਫੜ ਕੇ ਲੈ ਕੇ ਆਵੇ ਤੇ ਮੇਰਾ ਖਿਆਲ ਹੈ ਵੀ ਬਹੁਤ ਸ਼ਾਂਤਮਈ ਹੋ ਜਾਏਗਾ। ਕਿਉਂਕਿ ਇਹ ਚੰਦਨ ਨਾਮ ਦਾ, ਮੈਂ ਪਿਛਲੇ 2 ਦਿਨਾਂ ਬਾਅਦ ਇੱਕ ਗੱਲ ਕਹੀ ਸੀ ਇਹਨਾਂ ਨੂੰ ਵੀ ਉਹ ਦੁਬਈ ਭੱਜ ਰਿਹਾ ਹੈ, ਐਲਓਸੀ ਜਾਰੀ ਕੀਤਾ ਜਾਵੇ। ਮੇਰਾ ਖਿਆਲ ਉਹ ਵੀ ਐਲਓਸੀ ਜਾਰੀ ਨਹੀਂ ਹੋਇਆ, ਕਿਉਂਕਿ ਅਗਰ ਬਾਹਰ ਭੱਜ ਗਿਆ ਤਾਂ ਉਹ ਵੀਡੀਓ ਤੇ ਵੱਖ-ਵੱਖ ਭੱਦੀ ਸ਼ਬਦਾਵਲੀ ਔਰ ਗੰਦੀਆਂ ਅਸ਼ਲੀਲ ਫੋਟੋਆਂ ਪ੍ਰੋਫਟ ਜੀ ਸਾਡੇ ਧਾਰਮਿਕ ਗੁਰੂ ਦੀਆਂ ਨਾਲ ਲਾ ਕੇ ਬੇਅਦਬੀ ਕਰ ਰਿਹਾ ਹੈ ਔਰ ਮੇਰੇ ਤੇ ਇਲਜ਼ਾਮ ਲਗਾ ਰਿਹਾ ਹੈ, ਗੰਦੇ ਇਲਜ਼ਾਮ। ਸਾਡੀਆਂ ਧੀਆਂ ਭੈਣਾਂ ਜੋ ਚਰਚ ਦੇ ਵਿੱਚ ਮੈਂਬਰ ਨੇ, ਜੋ ਉੱਥੇ ਸੇਵਾ ਕਰਦੇ, ਉਹਨਾਂ ਦੇ ਗੰਦੀਆਂ ਅਸ਼ਲੀਲ ਪੋਸਟਰ ਬਣਾ ਕੇ ਜਾਰੀ ਕਰ ਰਿਹਾ ਹੈ। ਇਹਦਾ ਮਤਲਬ ਉਹਨੂੰ ਕੋਈ ਰੋਕਣ ਵਾਲਾ ਨਹੀਂ। ਸਾਡਾ ਸਾਈਬਰ ਕ੍ਰਾਈਮ ਵੀ ਮੇਰਾ ਖਿਆਲ ਹੈ ਵੀ ਸਭ ਤੋਂ ਨਿਖੇਧ ਮੈਂ ਗੱਲ ਕਰੂੰਗਾ ਵੀ ਪੁਲਿਸ ਪ੍ਰਸ਼ਾਸਨ ਨੇ ਤਾਂ ਮਦਦ ਕਰ ਦਿੱਤੀ, ਪੁਲਿਸ ਪ੍ਰਸ਼ਾਸਨ ਨੇ ਪਰਚਾ ਕਰ ਦਿੱਤਾ, ਲੇਕਿਨ ਸਾਈਬਰ ਕ੍ਰਾਈਮ ਦਾ ਫਰਜ਼ ਬਣਦਾ ਸੀਗਾ ਉਹ ਤੇ ਇਮੀਡੀਏਟਲੀ ਐਕਸ਼ਨ ਲੈ ਕੇ ਉਹਦਾ ਜਿਹੜਾ ਯੂਟਿਊਬਰ ਚੈਨਲ ਆ ਉਹਨੂੰ ਮਤਲਬ ਕੈਂਸਲ ਕੀਤਾ ਜਾਂਦਾ, ਉਹਨੂੰ ਬਿਲਕੁਲ ਖਤਮ ਕੀਤਾ ਜਾਂਦਾ। ਇਸ ਕਰਕੇ ਉਹ ਨਾ ਹੋਣ ਕਰਕੇ ਜਿਹੜੀ ਅੱਜ ਦੀ ਨੌਬਤ ਆਈ ਹੈ।
ਜਿਸ ਲੜਕੀ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਸੇ ਲੜਕੀ ਨੇ 3.5 ਸਾਲ ਪਹਿਲਾਂ ਤਾਜਪੁਰ ਚਰਚ ਵਿੱਚ ਚੋਰੀ ਵੀ ਕੀਤੀ ਸੀਗੀ।
ਇਹ ਜਿਹੜੀ ਚੋਰੀ ਦਾ ਸਾਡਾ ਹੋਇਆ ਸੀ ਕਾਂਡ, ਉਹ ਦਰਖਾਸਤ ਵੀ ਦਿੱਤੀ ਸੀ, ਉਹਦੇ ਵਿੱਚ ਸ਼ਾਮਲ ਪਾਈ ਗਈ ਔਰ ਇਹਦਾ ਕਿਰਦਾਰ ਤੋਂ ਮੈਂ ਕਹਿਣਾ ਨਹੀਂ ਚਾਹੁੰਦਾ, ਮੈਂ ਧੀਆਂ ਭੈਣਾਂ ਵਾਲਾ, ਅਸੀਂ ਸਤਿਕਾਰ ਕਰਦੇ ਹਾਂ ਸਾਰੀਆਂ ਧੀਆਂ ਭੈਣਾਂ ਦਾ, ਔਰ ਇਹਨਾਂ ਦੇ ਕਿਰਦਾਰ ਵੇਖ ਕੇ ਅਸੀਂ ਇਹਨਾਂ ਨੂੰ ਕੱਢ ਦਿੱਤਾ ਸੀ ਇੱਥੋਂ ਵੀ ਸਾਡੀ ਚਰਚ ਨਾ ਕਿਤੇ ਇਹੋ ਜਿਹਾ ਗੰਦ ਨਾ ਪੈ ਜਾਵੇ, ਜਿਸ ਕਰਕੇ
ਕਿਸੇ ਉਸੇ ਜਿਹੜਾ ਇਹ ਵਾਲਾ ਮਾਮਲਾ, ਚੋਰੀ ਵਾਲਾ ਮਾਮਲਾ, ਉਸ ਨੂੰ ਖੁਰਦ-ਪੁਰਦ ਕਰਨ ਜਾਂ ਉਹਨੂੰ ਦਬਾਉਣ ਵਾਸਤੇ ਤੇ ਨਹੀਂ ਇਹ ਵਾਲੇ ਇਲਜ਼ਾਮ ਲਗਾਏ ਗਏ?
ਇਹ ਉਹ ਵੀ ਹੋ ਸਕਦਾ, ਉਹ ਵੀ ਹੈ ਜੀ। ਪਲੱਸ ਵੀ ਪਰਚਾ ਕਰਾਇਆ ਗਿਆ ਸਾਡੇ ਬੋਸਾਂ ਦੇ ਉੱਤੇ, ਵਿਜੇ ਮੈਨੂਅਲ ਚੰਦਨ ਤੇ, ਤੇ ਉਸ ਪਰਚੇ ਨੂੰ ਮਿਟਾਉਣ ਦੇ ਲਈ ਸਾਡੀ ਇਹ ਕ੍ਰਾਸ ਪਰਚਾ ਕਰਵਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਕਿਉਂਕਿ ਇਹ ਬੜੀ ਮਿਲੀ ਭੁਗਤ ਔਰ ਬੜੀ ਵੱਡੀ ਸਾਜ਼ਿਸ਼ ਹੈ। ਅਸੀਂ ਜਲਦੀ ਜਿਹੜੀ ਹੈ ਨੰਗੀ ਕਰਾਂਗੇ।
ਅੱਛਾ, ਦੂਸਰੀ ਗੱਲ ਇਹ, ਜਿਹੜਾ ਹੁਣ 12 ਤਰੀਕ ਦਾ ਬੰਦ ਦੀ ਕਾਲ ਦਿੱਤੀ ਗਈ ਆ, ਉਸ ਨੂੰ ਕਿਸ ਤਰ੍ਹਾਂ ਤੁਸੀਂ ਦੱਸਦੇ ਹੋ?
ਉਹ 12 ਤਰੀਕ ਦੀ ਬੰਦ ਦੀ ਕਾਲ ਪੰਜਾਬ ਦੀ ਹੈ ਜੀ, ਅਗਰ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਇਹ ਸਾਰਾ ਐਸਸੀ ਭਾਈਚਾਰਾ, ਮਜ਼੍ਹਬੀ ਭਾਈਚਾਰਾ, ਵਾਲਮੀਕ ਭਾਈਚਾਰਾ ਔਰ ਕ੍ਰਿਸਚਨ ਭਾਈਚਾਰਾ ਸਾਰਾ ਇਕੱਠਾ ਹੋ ਕੇ ਪੰਜਾਬ ਦੇ ਜਿਹੜੇ ਮੁੱਦੇ ਆ ਉਹ ਹੱਲ ਕਰੇਗਾ ਸਰ।
ਠੀਕ ਹੈ,
ਇਹ ਸਾਡੇ ਮੇਰੇ ਨਾਲ
ਤਾਂ ਬਿਲਕੁਲ ਮੇਰੀ ਜਿੱਦਾਂ ਜਸਪਾਲ ਜੀ ਨੇ ਦੱਸਿਆ, ਉਹਨਾਂ ਨੇ ਕਲੀਅਰ ਕਰ ਦਿੱਤਾ ਕਿ 12 ਤਰੀਕ ਦੀ ਕਾਲ ਸਟੈਂਡ ਬਾਈ ਤੇ ਆ। ਜੇ ਪ੍ਰਸ਼ਾਸਨ ਵੱਲੋਂ ਮਾਮਲਾ ਜਿਹੜਾ ਹੈਗਾ ਖਤਮ ਕਰ ਦਿੱਤਾ ਜਾਂਦਾ ਜਾਂ ਜਿਹੜੀ ਭਾਈਚਾਰੇ ਦੀ ਮੰਗ ਹੈਗੀ ਉਸ ਨੂੰ ਮੰਨ ਲਿੱਤਾ ਜਾਂਦਾ ਤਾਂ 12 ਦੀ ਬੰਦ ਨਹੀਂ ਹੋਏਗੀ। ਜੇਕਰ ਇਹ ਪਰਚੇ ਦਰਜ, ਜਿਹੜੇ ਪਰਚੇ ਦਰਜ ਹੋਏ ਆ ਉਹ ਕੈਂਸਲ ਨਹੀਂ ਹੁੰਦੇ ਤਾਂ 12 ਤਰੀਕ ਦੀ ਬੰਦ ਜਿਹੜੀ ਉਹ ਹੋਣੀ ਬਰਕਰਾਰ ਹੈ। ਤਾਂ ਇਸ ਵੇਲੇ ਸੁਰਿੰਦਰਪਾਲ ਧੋਗੜੀ ਡੀਐਸਪੀ ਕਰਤਾਰਪੁਰ ਇੱਥੇ ਪਹੁੰਚੇ ਸੀਗੇ, ਉਹਨਾਂ ਵੱਲੋਂ ਆਸ਼ਵਾਸਨ ਦਵਾਇਆ ਗਿਆ ਤਾਂ ਧਰਨਾ ਜਿਹੜਾ ਹੈਗਾ ਉਹ ਬਿਲਕੁਲ ਖਤਮ ਕਰ ਦਿੱਤਾ ਗਿਆ, ਧਰਨਾ ਚੱਕਿਆ ਗਿਆ ਔਰ ਹੁਣ ਟ੍ਰੈਫਿਕ ਨੂੰ ਬਹਾਲ ਕਰਨ ਦੀ ਗੱਲ ਜਿਹੜੀ ਹੈਗੀ ਆ ਉਹ ਕੀਤੀ ਜਾਣੀ, ਟ੍ਰੈਫਿਕ ਬਹਾਲ ਕੀਤਾ ਜਾਣਾ, ਕਿਉਂਕਿ ਕਾਫੀ ਤਾਦਾਦ ਦੇ ਵਿੱਚ ਜਿਹੜੀਆਂ ਗੱਡੀਆਂ ਹੈਗੀਆਂ ਉਹ ਰੁਕੀਆਂ ਹੋਈਆਂ ਸਨ, ਉਹਨਾਂ ਨੂੰ ਬਹਾਲ ਕੀਤਾ ਜਾਣਾ। ਧੋਗੜੀ ਸਾਹਿਬ ਨੇ ਕੀ ਗੱਲਬਾਤ ਕੀਤੀ ਹੈ, ਕੀ ਹੁਣ ਜਿਹੜਾ ਤੁਹਾਨੂੰ?
ਡਾਕਟਰ ਸਾਹਿਬ ਨੇ ਭਰੋਸਾ ਦਵਾਇਆ ਹੈ ਵੀ ਇੱਕ ਤੇ ਉਹਦੀ ਗ੍ਰਿਫਤਾਰੀ ਜਲਦੀ ਤੋਂ ਜਲਦੀ ਕੀਤੀ ਜਾਵੇਗੀ ਔਰ ਜਿਹੜੀ ਉਸ ਸਿਮਰਨ ਔਰ ਉਹਦੀ ਅੰਸ਼ੂ ਕੁੜੀ ਤੇ ਜਵਾਈ ਤੇ ਜਿਹੜੀ ਦਰਖਾਸਤ ਹੈ ਉੱਤੇ ਕਾਰਵਾਈ ਕੀਤੀ ਜਾਏਗੀ ਔਰ ਉਹਦਾ ਜਲਦੀ ਤੋਂ ਜਲਦੀ ਜਿਹੜਾ ਹੈ ਡੀਜੀਪੀ ਨੂੰ ਕਹਿ ਕੇ ਉਹਦਾ ਚੈਨਲ ਜਿਹੜਾ ਹੈ ਉਹ ਬੰਦ ਕਰਾਇਆ ਜਾਏਗਾ।
ਠੀਕ ਹੈ, ਧੰਨਵਾਦ। ਮੈਂ ਧੋਗੜੀ ਸਾਹਿਬ ਨਾਲ ਵੀ ਗੱਲ ਕਰ ਲਾਂ, ਮੈਂ ਵਾਪਸ ਆਉਣਾ ਤੁਹਾਡੇ ਕੋਲ। ਡੀਐਸਪੀ ਸਾਹਿਬ, ਕੀ ਮਾਮਲਾ ਸੀਗਾ ਔਰ ਕੀ ਸੂਟ ਆਊਟ ਹੋਇਆ?
ਦੇਖੋ ਕਿ ਇੱਕ ਤਾਂ ਇਹ ਸੀਗਾ ਕਿ ਜਿਹੜਾ ਕਪੂਰਥਲਾ ਦੇ ਵਿੱਚ ਪ੍ਰੋਫਟ ਜੀ ਦੇ ਉੱਤੇ ਪਰਚਾ ਰਜਿਸਟਰਡ ਹੋਇਆ, ਉਸ ਦੇ ਰੋਸ ਵਜੋਂ ਮੇਨ ਤਾਂ ਉਹ ਰੋਸ ਸੀਗਾ ਜ਼ਿਆਦਾ ਕਿ ਉਹ ਪਰਚਾ ਜਿਹੜਾ ਗਲਤ ਰਜਿਸਟਰਡ ਹੋਇਆ ਆ। ਉਹਦੇ ਲਈ ਚਲੋ ਐਸਆਈਟੀ ਮੈਨੂੰ ਪਤਾ ਲੱਗਿਆ ਬਣ ਗਈ ਹੈ, ਉਹਦੇ ਵਿੱਚ ਐਸਆਈਟੀ ਨੇ ਫੈਸਲਾ ਲੈਣਾ, ਲੈ ਲੈਣਗੇ ਉਹ। ਦੂਸਰਾ ਇੱਕ ਪਰਚਾ ਇਹਨਾਂ ਦੇ ਵੱਲੋਂ ਸੀਗਾ ਜਿਹੜਾ ਉਹ ਮੋਹਾਲੀ ਚੰਡੀਗੜ੍ਹ ਦੇ ਦੋ ਵਿਅਕਤੀਆਂ ਦੇ ਖਿਲਾਫ ਸੀਗਾ। ਉਹ ਅਸੀਂ ਉਹਨਾਂ ਦੇ ਵਾਰੰਟ ਜਿਹੜਾ ਹੈਗਾ, ਅਸੀਂ ਚੰਦਨ ਦਾ ਵਾਰੰਟ ਲੈ ਲਿਆ, ਉਹ ਅਸੀਂ ਉਹਨਾਂ ਨੂੰ ਗ੍ਰਿਫਤਾਰ ਕਰਾਂਗੇ। ਜਿਹੜਾ ਚੈਨਲ ਹੈਗਾ ਉਹਦੇ ਬਾਰੇ ਅਸੀਂ ਸਾਈਬਰ ਨੂੰ ਲਿਖ ਕੇ ਅੱਜ ਹੀ ਭੇਜ ਦੇਣਾ। ਜਿਹੜੀਆਂ ਇਹਨਾਂ ਦੀਆਂ ਛੋਟੀਆਂ ਦੋ ਦਰਖਾਸਤਾਂ ਸਾਡੇ ਕੋਲ ਇੱਥੇ ਲੋਕਲ ਚੱਲਦੀਆਂ, ਉਹਨਾਂ ਤੇ ਅਸੀਂ ਐਕਸ਼ਨ ਲਵਾਂਗੇ ਔਰ ਇਸ ਤਰੀਕੇ ਦੇ ਨਾਲ ਇਹਨਾਂ ਨੂੰ ਵਿਸ਼ਵਾਸ ਅਸੀਂ ਦਿੱਤਾ ਆ। ਜੋ ਜੋ ਸਾਡਾ ਕਾਨੂੰਨੀ ਕੰਮ ਹੈ ਉਹ ਤੇ ਅਸੀਂ ਪਾਬੰਦ ਹੈਗੇ ਆ, ਕਰਨਾ ਹੀ ਹੈ। ਤੇ ਬਾਕੀ ਜਿਹੜਾ ਐਸਆਈਟੀ ਵਾਲੀ ਹੈਗੀ ਆ, ਉਹਦੀ ਰਿਪੋਰਟ ਕਪੂਰਥਲਾ ਤੋਂ ਆਪਾਂ ਨੂੰ ਮਿਲ ਜਾਏਗੀ, ਉਹਦਾ ਵੀ ਆਪਾਂ ਸਾਰਾ ਜਾਣਕਾਰੀ ਲੈ ਲਾਂਗੇ।
ਧੰਨਵਾਦ ਗੱਲਬਾਤ ਕਰਨ ਲਈ। ਤਾਂ ਮੇਰੇ ਨਾਲ ਇਸ ਵੇਲੇ ਸੁਰਜੀਤ ਥਾਪਰ ਵੀ ਹੈਗੇ ਨੇ, ਗੱਲਬਾਤ ਕਰਦੇ। ਸੁਰਜੀਤ ਜੀ, ਕਿਵੇਂ ਵੇਖਦੇ ਹੋ, ਕਿਉਂਕਿ ਕਾਫੀ ਮੁਸ਼ੱਕਤ ਤੋਂ ਬਾਅਦ ਜਿਹੜੀਆਂ ਤੁਹਾਡੀਆਂ ਮੰਗਾਂ ਸੀ ਪੁਲਿਸ ਵੱਲੋਂ ਹੱਲ ਕਰਨ ਦਾ ਜਿਹੜਾ ਆਸ਼ਵਾਸਨ ਹੈਗਾ ਉਹ ਦੇ ਦਿੱਤਾ ਗਿਆ?
ਦੇਖੋ ਜੀ, ਅੱਜ ਜਿਹੜਾ ਜੋ ਸਾਡੇ ਵਿੱਚ ਧੋਗੜੀ ਸਾਹਿਬ ਆਏ ਨੇ, ਪ੍ਰਸ਼ਾਸਨ ਦੇ ਉੱਚ ਅਧਿਕਾਰੀ, ਪੁਲਿਸ ਪ੍ਰਸ਼ਾਸਨ ਦੇ ਉੱਚ ਅਧਿਕਾਰੀ ਸਾਡੇ ਵਿੱਚ ਆਏ, ਉਹਨਾਂ ਨੇ ਅੱਜ ਸਾਨੂੰ ਭਰੋਸਾ ਦਿਵਾਇਆ। ਲੇਕਿਨ ਅੱਜ ਜਿਹੜਾ ਅਸੀਂ ਸ਼ਾਂਤਮਈ ਦੇ ਨਾਲ ਜਿਹੜਾ ਅਸੀਂ ਅੱਜ ਪ੍ਰੋਟੈਸਟ ਕੀਤਾ, ਲੇਕਿਨ ਅਸੀਂ ਇਹ ਮਜਬੂਰਨ ਸਾਨੂੰ ਪ੍ਰੋਟੈਸਟ ਕਰਨਾ ਪਿਆ, ਕਿਉਂਕਿ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਕਾਫੀ ਸਮੇਂ ਪਹਿਲਾਂ ਇਸ ਗੱਲ ਤੋਂ ਜਾਣੂ ਕਰਾਇਆ ਸੀ ਔਰ ਲਾਂਬੜੇ ਥਾਣੇ ਦੇ ਵਿੱਚ ਜਿਹੜਾ ਪਰਚਾ ਵੀ ਦਰਜ ਕਰਵਾਇਆ ਸੀ, ਤਕਰੀਬਨ 2.5 ਮਹੀਨੇ ਹੋ ਚੁੱਕੇ ਸੀ, ਲੇਕਿਨ ਉਹਦੇ ਅਰੈਸਟ ਵਾਰੰਟ ਵੀ ਨਿਕਲੇ ਸੀ। ਲੇਕਿਨ ਅਸੀਂ ਬਾਰ-ਬਾਰ ਸਮੇਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਰਹੇ, ਅਸੀਂ ਸਾਈਬਰ ਨੂੰ ਵੀ ਦਰਖਾਸਤਾਂ ਦਿੱਤੀਆਂ, ਲੇਕਿਨ 2.5 ਮਹੀਨੇ ਹੋ ਗਏ, ਕੋਈ ਐਕਸ਼ਨ ਨਹੀਂ। ਲੇਕਿਨ ਅੱਜ ਜੋ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨੇ ਆ ਕੇ ਸਾਨੂੰ, ਦੇਖੋ, ਅੱਜ ਅਸੀਂ ਅੱਜ ਤਾਂ ਹੀ ਇਸ ਪ੍ਰੋਟੈਸਟ ਨੂੰ, ਅੱਜ ਜਿਹੜਾ ਅਸੀਂ ਧਰਨੇ ਨੂੰ ਚੱਕਿਆ ਆ ਵੀ ਜੇ ਇਸ ਹਫਤੇ ਦੇ ਵਿੱਚ ਵਿੱਚ, ਜਿਹੜੇ ਅਗਲੇ ਹਫਤੇ ਦੇ ਵਿੱਚ ਜੇ ਪ੍ਰਸ਼ਾਸਨ ਵੱਲੋਂ ਕੋਈ ਐਕਸ਼ਨ ਨਾ ਹੋਇਆ ਤੇ 12 ਤਰੀਕ ਨੂੰ ਸਾਡਾ ਪੰਜਾਬ ਦੇ ਵਿੱਚ ਚੱਕਾ ਜਾਮ ਦੀ ਜਿਹੜੀ ਕਾਲ ਦਿੱਤੀ ਗਈ ਆ।
ਸਹਿਮਤ ਹੈਗੇ ਹੋ ਜਿਹੜਾ ਅੱਜ ਆਸ਼ਵਾਸਨ ਦਿੱਤਾ? ਜਿੱਦਾਂ ਹੁਣ ਧੋਗੜੀ ਸਾਹਿਬ ਨੇ ਆਸ਼ਵਾਸਨ ਦੇ ਦਿੱਤਾ ਕਿ ਸਾਰੇ ਜਿਹੜੇ ਤੁਹਾਡੇ ਮਸਲੇ ਹੈਗੇ ਹੱਲ ਕੀਤੇ ਜਾਣਗੇ, ਉਸ ਤੋਂ ਬਾਅਦ ਜਿਹੜਾ 12 ਤਰੀਕ ਦਾ ਪ੍ਰੋਟੈਸਟ ਆ ਉਹ ਤਾਂ ਨਹੀਂ ਹੋਏਗਾ ਨਾ ਫਿਰ?
ਨਹੀਂ, ਫਿਰ ਦੇਖੋ ਜੀ, ਉਹਦੇ ਤੇ ਅਸੀਂ ਸਾਡੇ ਹੋਰ ਵੀ ਮਸੀਹ ਭਾਈਚਾਰੇ ਦੇ ਮਸਲੇ ਆ, ਲੇਕਿਨ ਉਸ ਗੱਲ ਅਸੀਂ ਜਲਦੀ ਸੀਐਮ ਦੇ ਨਾਲ, ਮਾਨਯੋਗ ਸਾਡੇ ਡੀਜੀਪੀ ਸਾਹਿਬ ਨਾਲ ਮੀਟਿੰਗ ਕਰਾਂਗੇ ਵੀ ਜਿਹੜੇ ਮਸੀਹ ਭਾਈਚਾਰੇ ਤੇ ਆਏ ਦਿਨ ਪੰਜਾਬ ਦੇ ਵਿੱਚ ਜੋ ਮਸੀਹ ਭਾਈਚਾਰੇ ਨਾਲ ਜੋ ਵੀ ਵਧੀਕੀਆਂ ਹੁੰਦੀਆਂ ਆ, ਉਹ ਬੰਦ ਕੀਤੀਆਂ ਜਾਣ।
ਹੋਰ ਕਈ ਮਸਲੇ, ਕਈ ਮਸਲੇ ਇਹ ਤੇ ਨਹੀਂ ਆ, ਸੀਐਮ ਨਾਲ ਮੀਟਿੰਗ ਕਰਾਂਗੇ ਜੇ ਆਣਗੇ।
ਠੀਕ ਹੈ, ਧੰਨਵਾਦ ਗੱਲਬਾਤ ਕਰਨ ਲਈ। ਤਾਂ ਸੁਰਜੀਤ ਥਾਪਰ ਵੀ ਸਾਡੇ ਨਾਲ ਜੁੜੇ ਸੀਗੇ, ਜਸਪਾਲ ਜੀ ਵੀ ਸਾਡੇ ਨਾਲ ਜੁੜੇ ਸੀਗੇ ਤੇ ਜਿਹੜੇ ਐਸਪੀਡੀ ਹੈਗੇ ਨੇ ਸੁਰਿੰਦਰਪਾਲ ਧੋਗੜੀ, ਉਹਨਾਂ ਨਾਲ ਵੀ ਗੱਲ ਕੀਤੀ। ਆਸ਼ਵਾਸਨ ਦਿੱਤਾ ਗਿਆ ਕਿ ਹੁਣ ਜਿਹੜੇ ਵੀ ਮਾਮਲੇ ਦਰਜ ਕੀਤੇ ਗਏ ਉਹ ਰੱਦ ਕੀਤੇ ਜਾਣਗੇ ਔਰ ਜਿਹੜਾ 12 ਤਰੀਕ ਦਾ ਧਰਨਾ ਹੈਗਾ ਉਹ ਹੁਣ ਨਹੀਂ ਲੱਗੇਗਾ ਤੇ ਟ੍ਰੈਫਿਕ ਬਹਾਲ ਜਿਹੜਾ ਹੈਗਾ ਉਹ ਕਰ ਦਿੱਤਾ ਜਾਏਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, dainiksavera ਟੀਵੀ, ਜਲੰਧਰ।